ਨਾਨਕ ਪਾਤਸ਼ਾਹ ਇੱਕ ਨਗਰ ਦੇ ਬਾਹਰ ਆ ਕੇ ਬੈਠੇ। ਸਾਰੇ ਨਗਰ ਦੇ ਵਿੱਚੋਂ ਇੱਕ ਪ੍ਰੇਮੀ ਰੋਜ਼ ਸਤਸੰਗ ਵਿੱਚ ਆਉਂਦਾ ਸੀ। ਕੁਝ ਦਿਨ ਉਹ ਸਤਸੰਗ ਉਸ ਕੀਤੀ। ਇੱਕ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਣ ਲੱਗਾ, ਗਰੀਬ ਨਿਵਾਜ, ਮੈਂ ਰੋਜ਼ ਸਤਸੰਗ ਕਰਨ ਆਉਂਦਾ ਹਾਂ, ਇਹ ਸਤਸੰਗ ਦਾ ਲਾਭ ਕੀ ਹੁੰਦਾ? ਸਤਸੰਗ ਕਰਨ ਦਾ ਲਾਭ ਕੀ ਹੈ? ਸਾਧ ਸੰਗਤ ਬੋਲੋ ਸ੍ਰੀ
ਵਾਹਿਗੁਰੂ।
ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਬਈ ਜੇ ਜ਼ਬਾਨੀ ਆਖੀਏ ਤਾਂ ਤੈਨੂੰ ਗੱਲ ਤੇ ਐਤਬਾਰ ਨਹੀਂ ਆਏਗਾ, ਤੈਨੂੰ ਅੱਖੀ ਦਿਖਾਉਂਦੇ ਹਾਂ ਕਿ ਸਤਸੰਗ ਦਾ ਕੀ ਲਾਭ ਹੁੰਦਾ ਹੈ। ਨੱਕ ਦੀ ਸੇਧ ਤੇ ਸਿੱਧਾ ਤੁਰੀ ਜਾ, ਸਿੱਧਾ ਜਾਈ ਜਾ, ਔਰ ਜਿਸ ਵਕਤ ਇੱਕ ਵੱਡੇ ਸਾਰੇ ਬ੍ਰਿਖ ਦੇ, ਬੋਹੜ ਦੇ ਬ੍ਰਿਖ ਕੋਲ ਪਹੁੰਚੇ ਨਾ, ਉਸ ਬ੍ਰਿਖ ਦੇ ਕੋਲ ਜਾ ਕੇ ਖਲੋ ਜਾਈਂ ਤੇ ਉੱਥੇ ਜੋ ਕੁਝ ਵਰਤਾਰਾ ਹੋਵੇ, ਜੋ ਕੁਝ ਉੱਥੇ ਦ੍ਰਿਸ਼ ਤੂੰ ਵੇਖੇ, ਸਾਨੂੰ ਆ ਕੇ ਦੱਸੀਂ ਕਿ ਉੱਥੇ ਕੀ ਹੋਇਆ। ਸਤ ਬਚਨ। ਗੁਰੂ ਨਾਨਕ ਪਾਤਸ਼ਾਹ ਨੇ ਉਸ ਤੇ ਮਿਹਰ ਦੀ ਨਜ਼ਰ ਕੀਤੀ। ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਕੇ ਜਿਸ ਵੇਲੇ ਉਹ ਤੁਰਿਆ, ਉੱਥੋਂ ਚੱਲਿਆ, ਤੁਰਦਾ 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 ਜਾ ਉੱਥੇ ਬ੍ਰਿਖ ਕੋਲ ਪਹੁੰਚਿਆ। ਵੱਡਾ ਸਾਰਾ ਬ੍ਰਿਖ। ਜਿਸ ਵੇਲੇ ਉੱਥੇ ਜਾ ਕੇ ਖੜੋਤਾ, ਕਿਤਨੀ ਦੇਰ ਖਲੋਤਾ ਹੀ ਰਿਹਾ, ਅਖੀਰ ਥੱਕ ਕੇ ਬੈਠ ਗਿਆ ਤੇ ਹੁਣ ਇੰਤਜ਼ਾਰ ਕਰਦਾ ਬਈ ਕੋਈ ਮਨੁੱਖ ਆਵੇ, ਕੁਝ ਇੱਥੇ ਦ੍ਰਿਸ਼ ਹੋਵੇ ਤਾਂ ਮੈਂ ਜਾ ਕੇ ਸਤਿਗੁਰਾਂ ਨੂੰ ਦੱਸਾਂ। ਲੇਕਿਨ ਕਿਤਨੀ ਦੇਰ ਬੈਠਿਆਂ ਉੱਥੇ ਕੋਈ ਜਦੋਂ ਮਨੁੱਖ ਨਾ ਆਇਆ ਤਾਂ ਬ੍ਰਿਖ ਉੱਤੇ ਬੈਠੇ ਇੱਕ ਕਾਂ ਤੇ ਇੱਕ ਕੌਣੀ, ਕਾਂ ਦਾ ਜੋੜਾ ਬੈਠਾ, ਇੱਕ ਕਾਂ ਇੱਕ ਕੌਣੀ। ਜਿਸ ਵੇਲੇ ਉੱਤੇ ਬ੍ਰਿਖ ਤੇ ਟਹਿਣ ਤੇ ਬੈਠਿਆਂ ਇਸ ਪ੍ਰੇਮੀ ਨੇ ਉਹਨਾਂ ਵੱਲ ਵੇਖਿਆ ਤਾਂ ਅਚਰਜ ਕੌਤਕ ਹੋਇਆ। ਇਸ ਦੀ ਦ੍ਰਿਸ਼ਟ ਉਸ ਕੌਏ ਦੇ ਜੋੜੇ ਤੇ ਜਿਸ ਵੇਲੇ ਪਈ, ਵੇਖਦਿਆਂ ਵੇਖਦਿਆਂ ਉਹਨਾਂ ਦੇ ਰੰਗ ਬਦਲ ਗਏ। ਕਾਲੇ ਰੰਗ ਉਹਨਾਂ ਦੇ ਸਫੈਦ ਹੋ ਗਏ। ਉਹ ਕਾਂ ਤੇ ਕੌਈ ਦਾ ਜੋੜਾ ਬਗਲਿਆਂ ਦਾ ਜੋੜਾ ਬਣ ਗਿਆ। ਸਾਧ ਸੰਗਤ ਬੋਲੋ ਸ੍ਰੀ।
ਬੜਾ ਹੈਰਾਨ ਹੋਇਆ। ਵਾਪਸ ਜਿਸ ਵੇਲੇ ਆਇਆ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ, ਕਿਉਂ ਬਈ ਪ੍ਰੇਮੀਆਂ, ਕੀ ਵੇਖਿਆ ਉੱਥੇ? ਜੀ ਅਚਰਜ ਕੌਤਕ ਹੋਇਆ। ਪਹਿਲੇ ਤਾਂ ਮੈਂ ਕਾਫੀ ਦੇਰ ਉੱਥੇ ਬੈਠਾ ਰਿਹਾ, ਜਦੋਂ ਕੋਈ ਵੀ ਮਨੁੱਖ ਉੱਥੇ ਨਜ਼ਰ ਨਾ ਆਇਆ ਤੇ ਮੈਂ ਡਾਲ ਤੇ, ਉਸ ਦਰਖਤ ਦੀ, ਪੇੜ ਦੀ ਡਾਲ ਤੇ ਬੈਠੇ ਕਾਂ ਦੇ ਜੋੜੇ ਤੇ ਜਿਸ ਵੇਲੇ ਵੇਖਿਆ ਤੇ ਵੇਖਦਿਆਂ ਹੀ ਇੱਕ ਅਚਰਜ ਅਚਰਜ ਕੌਤਕ ਹੋਇਆ ਕਿ ਉਹ ਕਾਂ ਤੇ ਕੌਵੀ ਬਗਲਿਆਂ ਦਾ ਜੋੜਾ ਬਣ ਗਿਆ। ਪਾਤਸ਼ਾਹ, ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਫਿਰ ਕੱਲ ਫਿਰ ਜਾਵੀਂ ਤੇ ਜੋ ਕੁਝ ਹੋਵੇ ਨਾ ਸਾਨੂੰ ਦੱਸੀ। ਅਗਲੇ ਦਿਨ ਫਿਰ ਜਿਸ ਤਰ੍ਹਾਂ ਸਾਹਿਬ ਨੇ ਦੱਸਿਆ ਸੀ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਸੇ ਤਰ੍ਹਾਂ ਕੀਤਾ। ਜਿਸ ਵੇਲੇ ਗਿਆ, ਉਸ ਬ੍ਰਿਖ ਥੱਲੇ ਜਾ ਕੇ ਬੈਠਾ, ਕੀ ਤੱਕਿਆ, ਹੋਰ ਤਾਂ ਕੋਈ ਉੱਥੇ ਆਸੇ-ਪਾਸੇ ਮਨੁੱਖ ਨਜ਼ਰ ਨਹੀਂ ਆਇਆ। ਉਹ ਕੱਲ ਵਾਲੇ ਜਿਹੜੇ ਕਾਂ ਦਾ ਜੋੜਾ ਬਗਲੇ ਬਣੇ ਸਨ, ਅੱਜ ਜਦੋਂ ਇਹਦੀ ਦ੍ਰਿਸ਼ਟ ਪਈ ਸਾਧ ਸੰਗਤ, ਉਹ ਹੰਸ ਬਣ ਗਏ। ਸਾਧ ਸੰਗਤ ਬੋਲੋ ਸ੍ਰੀ ਹੰਸ ਬਣ ਗਏ।
ਵਾਹਿਗੁਰੂ।
ਹੈਰਾਨ ਰਹਿ ਗਿਆ। ਆ ਕੇ ਜਦੋਂ ਸਤਿਗੁਰਾਂ ਨੂੰ ਸਾਰਾ ਦੱਸਿਆ ਉੱਥੇ ਦਾ ਕੌਤਕ ਦ੍ਰਿਸ਼, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਅੱਜ ਫਿਰ ਜਾ। ਜਦੋਂ ਫਿਰ ਅੱਜ ਗਿਆ ਗੁਰੂ ਦਾ ਦਰਸ਼ਨ ਕਰਕੇ, ਗੁਰੂ ਨਾਨਕ ਪਾਤਸ਼ਾਹ ਦੇ ਦੀਦਾਰ ਕਰਕੇ, ਤੇ ਜਾ ਕੇ ਜਿਸ ਵੇਲੇ ਉਸ ਹੰਸ ਦੀ ਜੋੜੀ ਵੱਲ ਇਸਨੇ ਵੇਖਿਆ ਤਾਂ ਵੇਖਦਿਆਂ ਉਹ ਹੰਸ ਦੀ ਜੋੜੀ ਮਨੁੱਖ ਦੀ ਜੋੜੀ ਬਣ ਗਈ। ਸਾਧ ਸੰਗਤ ਬੋਲੋ ਸ੍ਰੀ
ਵਾਹਿਗੁਰੂ।
ਇੱਕ ਪੁਰਸ਼ ਇੱਕ ਇਸਤਰੀ ਦੋਨੋਂ ਆ ਕੇ ਉਸਦੇ ਚਰਨੀ ਲੱਗੇ। ਭਾਈ ਤੂੰ ਕੌਣ ਹੈ, ਕਿੱਥੋਂ ਆਉਂਦਾ ਹੈ ਤੇ ਤੇਰੇ ਕੋਲ ਐਸੀ ਕਿਹੜੀ ਦਾਤ ਹੈ ਕਿ ਤੇਰੇ ਜਦੋਂ ਤੇਰੀ ਦ੍ਰਿਸ਼ਟ ਸਾਡੇ ਤੇ ਪੈਂਦੀ ਹੈ ਤੇ ਸਾਡੇ ਕਾਇਆ ਹੀ ਪਲਟ ਗਈ, ਅਸੀਂ ਹੋਰ ਦੇ ਹੋਰ ਹੋ ਗਏ। ਤਾਂ ਉਹ ਪ੍ਰੇਮੀ ਕਹਿਣ ਲੱਗਾ, ਮੈਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਕੇ ਆਉਂਦਾ। ਕਿੱਥੇ ਹਨ ਉਹ? ਤੇ ਉਹ ਪ੍ਰੇਮੀ ਦੋਨੋਂ ਨੂੰ ਨਾਲ ਲੈ ਕੇ ਜਿਸ ਵੇਲੇ ਆਇਆ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੇ ਕੋਲ ਗਿਆ ਤਾਂ ਇੱਕ ਸੀ, ਆਏ ਤਿੰਨ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਤੇ ਆ ਚਰਨਾਂ ਵਿੱਚ ਮੱਥਾ ਟੇਕਿਆ, ਗਰੀਬ ਨਿਵਾਜ ਆ ਵੇਖੋ ਉਹ ਅਚਰਜ ਕੌਤਕ। ਪਹਿਲੇ ਦਿਨ ਇਹ ਕਾਂ ਦਾ ਜੋੜਾ ਸੀ, ਦੂਜੇ ਦਿਨ ਬਗਲਿਆਂ ਦਾ, ਤੀਜੇ ਦਿਨ ਹੰਸ ਬਣ ਗਏ ਤੇ ਅੱਜ ਇਹ ਮਨੁੱਖ ਬਣ ਗਏ। ਇਹ ਤੇਰੀ ਕਿਰਪਾ ਹੈ, ਇਹ ਸੰਗਤ ਦੀ ਵਡਿਆਈ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਤੂੰ ਜੋ ਰੋਜ਼ ਸਤਸੰਗ ਕਰਕੇ ਜਾਂਦਾ ਸੀ ਨਾ, ਇਹ ਸੰਗਤ ਦੀ ਮਹਿਮਾ। ਗੁਰੂ ਨਾਨਕ ਪਾਤਸ਼ਾਹ ਨੇ ਐਸੀ ਦ੍ਰਿਸ਼ਟ ਕੀਤੀ, ਆਖਿਆ ਅੱਜ ਇਹ ਮਨੁੱਖ ਬਣੇ ਹਨ, ਹੁਣ ਸੰਗਤ ਵਿੱਚ ਆਉਣਗੇ ਤਾਂ ਮਨੁੱਖਾਂ ਤੋਂ ਦੇਵਤੇ ਬਣ ਜਾਣਗੇ। ਇਹ ਪੂਰੇ ਗੁਰੂ ਦੀ ਵਡਿਆਈ ਹੈ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਗੁਰੂ ਨਾਨਕ ਨੂੰ ਕੋਈ ਢਿੱਲ ਲੱਗਦੀ ਹੈ? ਜਿਸ ਤੇ ਨਦਰ ਕਰ ਦੇਵੇ ਗੁਰੂ ਨਾਨਕ, ਨਾਨਕ ਨਦਰੀ ਨਦਰ ਨਿਹਾਲ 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 ਕਰ ਦਿੰਦਾ ਸੀ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਇਹ ਜੋ ਪਸ਼ੂਆਂ ਤੋਂ ਦੇਵਤੇ ਬਣੇ ਹਨ, ਇਹ ਸੰਗਤ ਦੀ ਵਡਿਆਈ ਹੈ। ਤੇ ਸੰਗਤ ਵਿੱਚ ਉਹੀ ਆਏਗਾ ਜਿਸ ਤੇ ਗੁਰੂ ਦੀ ਕਿਰਪਾ ਹੋਏਗੀ, ਜਿਸ ਦੇ ਭਾਗਾਂ ਵਿੱਚ ਹੋਏਗਾ, ਜਿਸ ਦੇ ਨਸੀਬਾਂ ਵਿੱਚ ਹੋਏਗਾ। ਤਾਂ ਹੀ ਆਖਿਆ, ਕੋਈ ਕਰਨ ਨਸੀਬਾਂ ਵਾਲੇ ਸਤਿਸੰਗ ਦੋ ਘੜੀਆਂ, ਕੋਈ ਕਰਨ ਨਸੀਬਾਂ ਵਾਲੇ ਸਤਿਸੰਗ ਦੋ ਘੜੀਆਂ।